ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਹਾਂ ਤੁਹਾਡੇ ਨਾਲ ਸਿਮਰਨ, ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਅੱਜ ਗੱਲ ਕਰਾਂਗੇ ਭ੍ਰਸ਼ਟਾਚਾਰ ਦੀ, ਭ੍ਰਸ਼ਟਾਚਾਰੀ ਅਫਸਰਾਂ ਦੀ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਭ੍ਰਸ਼ਟਾਚਾਰ ਮੁਕਤ ਕਰਨ ਦੇ ਲਈ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਪੰਜਾਬ ਸਰਕਾਰ ਨੇ ਛੋਟੇ ਤੋਂ ਲੈ ਕੇ ਵੱਡੇ ਭ੍ਰਸ਼ਟਾਚਾਰੀ ਮੰਤਰੀਆਂ, ਅਧਿਕਾਰੀਆਂ ਖਿਲਾਫ ਕਾਰਵਾਈ ਕੀਤੀ ਹੈ। ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਪੁਲਿਸ ਸਾਂਝ ਕੇਂਦਰ ਦੀ ਮਹਿਲਾ ਇੰਚਾਰਜ ਨੂੰ ਭ੍ਰਸ਼ਟਾਚਾਰ ਦੇ ਦੋਸ਼ਾਂ 'ਚ ਗ੍ਰਿਫਤਾਰ ਕੀਤਾ ਗਿਆ। ਗੁਰਦਾਸਪੁਰ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਆਪਣੇ ਇੰਸਪੈਕਟਰ ਦੇ ਖਿਲਾਫ ਭ੍ਰਸ਼ਟਾਚਾਰ ਦੇ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਭ੍ਰਸ਼ਟਾਚਾਰ ਦੀਆਂ ਕਈ ਸ਼ਿਕਾਇਤਾਂ ਮਿਲੀਆਂ ਤੇ ਅਧਿਕਾਰੀਆਂ ਤੇ ਕਰਮਚਾਰੀਆਂ ਤੇ ਕਾਰਵਾਈ ਵੀ ਹੋਈ। ਚਾਰ ਜੁਲਾਈ ਦੋ ਹਜ਼ਾਰ ਪੱਚੀ ਦਾ ਮਾਮਲਾ ਹੈ, ਜਿੱਥੇ ਫਰੀਦਕੋਟ ਪੁਲਿਸ ਨੇ ਰਿਸ਼ਵਤ ਲੈਣ ਦੇ ਦੋਸ਼ 'ਚ ਡੀਐਸਪੀ ਰਾਜਨਪਾਲ ਨੂੰ ਗ੍ਰਿਫਤਾਰ ਕੀਤਾ ਸੀ। ਅਠਾਈ ਜੂਨ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਨੇ ਜੇਲ੍ਹਾਂ ਦੇ ਅੰਦਰ ਚੱਲ ਰਹੇ ਭ੍ਰਸ਼ਟਾਚਾਰ ਤੇ ਨਸ਼ਾ ਤਸਕਰੀ ਦੇ ਨੈਟਵਰਕ ਵਿਰੁੱਧ ਵੱਡੀ ਕਾਰਵਾਈ ਕੀਤੀ ਸੀ। ਇਸ ਦੌਰਾਨ ਪੱਚੀ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਮੁਅੱਤਲ ਕੀਤਾ ਗਿਆ ਸੀ। ਛੇ ਜੂਨ ਦੋ ਹਜ਼ਾਰ ਪੱਚੀ ਨੂੰ ਭ੍ਰਸ਼ਟਾਚਾਰ ਵਿਰੁੱਧ ਤੁਰੰਤ ਕਾਰਵਾਈ ਕਰਦੇ ਹੋਏ ਪੰਜਾਬ ਸਰਕਾਰ ਨੇ ਫਤਿਹਗੜ੍ਹ ਚੂੜੀਆਂ ਦੀ ਰਜਿਸਟਰੀ ਕਲਰਕ ਜਸਵਿੰਦਰ ਕੌਰ ਨੂੰ ਸਿਰਫ ਤਿੰਨ ਘੰਟਿਆਂ 'ਚ ਹੀ ਮੁਅੱਤਲ ਕਰ ਦਿੱਤਾ ਸੀ ਤੇ ਦੱਸ ਦਈਏ ਕਿ ਉਸ ਤੇ ਲੋਕਾਂ ਨੂੰ ਤੰਗ ਕਰਨ ਦੇ, ਪਰੇਸ਼ਾਨ ਕਰਨ ਦੇ ਦੋਸ਼ ਸੀਗੇ। ਉੱਥੇ ਸਤਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਨੇ ਭ੍ਰਸ਼ਟਾਚਾਰ ਖਿਲਾਫ ਇੱਕ ਹੋਰ ਵੱਡੀ ਕਾਰਵਾਈ ਕੀਤੀ ਤੇ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਡੀਸੀ ਰਾਜੇਸ਼ ਤ੍ਰਿਪਾਠੀ ਨੂੰ ਸਸਪੈਂਡ ਕੀਤਾ ਗਿਆ। ਭ੍ਰਸ਼ਟਾਚਾਰ ਦੀ ਸ਼ਿਕਾਇਤ ਮਿਲਣ ਤੇ ਸਰਕਾਰ ਨੇ ਇਹ ਕਾਰਵਾਈਆਂ ਕੀਤੀਆਂ। ਵਿਜੀਲੈਂਸ ਨੂੰ ਭ੍ਰਸ਼ਟਾਚਾਰ ਦੇ ਮਾਮਲੇ 'ਚ ਕਾਰਵਾਈ ਕਰਨ ਦੇ ਹੁਕਮ ਵੀ ਦਿੱਤੇ ਗਏ ਨੇ। ਆਖਿਰ ਵਿੱਚ ਕਿਹਾ ਜਾ ਸਕਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਭ੍ਰਸ਼ਟਾਚਾਰ ਮੁਕਤ ਕਰਨ ਦੇ ਲਈ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਇਹਨਾਂ ਕਾਰਵਾਈਆਂ ਤੋਂ ਬਾਅਦ ਵੀ ਸ਼ਾਇਦ ਅਧਿਕਾਰੀ ਸਬਕ ਨਹੀਂ ਲੈ ਰਹੇ, ਤਾਂ ਹੀ ਸ਼ਾਇਦ ਬਾਰ-ਬਾਰ ਰੋਜ਼ਾਨਾ ਇਹੋ ਜਿਹੇ ਭ੍ਰਸ਼ਟਾਚਾਰੀ ਅਫਸਰਾਂ ਦੀ ਤੇ ਇਹੋ ਜਿਹੇ ਭ੍ਰਸ਼ਟਾਚਾਰੀ ਜਿਹੜੇ ਕਰਮਚਾਰੀ ਨੇ ਉਹਨਾਂ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ। ਹਾਲਾਂਕਿ ਕਈ ਮਾਮਲੇ ਪਹਿਲਾਂ ਵੀ ਸਾਹਮਣੇ ਆਏ ਨੇ, ਜਿੱਥੇ ਤਹਿਸੀਲਾਂ 'ਚ ਵੀ ਭ੍ਰਸ਼ਟਾਚਾਰ ਦੇ ਕਈ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਸ਼ਿਕਾਇਤਾਂ ਮਿਲਣ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤੇ ਇਸ ਮਾਮਲੇ ਤੇ, ਯਾਨੀ ਕਿ ਭ੍ਰਸ਼ਟਾਚਾਰ ਦੇ ਉੱਤੇ zero tolerance ਨੀਤੀ ਨੂੰ ਲੈ ਕੇ ਸੀਐਮ ਮਾਨ ਨੇ ਕੀ ਕੁਝ ਕਿਹਾ ਸੀ, ਇੱਕ ਵਾਰੀ ਉਹ ਸੁਣ ਲੈਂਦੇ ਹਾਂ।
हम एक पैसे की भी हेराफेरी बर्दाश्त नहीं करेंगे। जब मैं पंजाब में चुनाव प्रचार करता था, गांव-गांव जाता था, कस्बों में जाता था, तो लोगों के चेहरे पर मैं एक उम्मीद देखता था। लोगों की आंखों में एक उम्मीद मुझे नजर आती थी कि शायद कोई आएगा जो हमें भ्रष्टाचार की इस दलदल से बचाएगा। जब मेरा नाम मुख्यमंत्री के लिए अनाउंस किया गया, तब भी मुझे अरविंद केजरीवाल जी ने कहा था कि भगवंत, जो मर्जी हो जाए, हमने भ्रष्टाचार बर्दाश्त नहीं करना। मैंने उनको वचन दिया था कि एक पैसे की भी हेराफेरी बर्दाश्त बर्दाश्त नहीं करेंगे, चाहे वो अपने हों हेराफेरी करने वाले, चाहे बेगाने हों।
इसी सिलसिले में मेरे ध्यान में एक केस आया कि मेरी सरकार का, पंजाब सरकार का कैबिनेट मंत्री अपने डिपार्टमेंट में टेंडर और बाकी खरीद फरोख्त में से एक परसेंट कमीशन मांग रहा था। तो मैंने उसको गंभीरता से लिया। ये मामला सिर्फ मेरे पास ही है, मीडिया के पास इसकी कोई जानकारी नहीं है, विरोधियों के पास इसकी कोई जानकारी नहीं है। मैं चाहता तो इसको दबा सकता था। अगर मैं ऐसा करता तो मैं लाखों करोड़ों पंजाबियों का दिल तोड़ता जिन्होंने मुझ पर यकीन किया। तो मैं अपनी पार्टी की जो विचारधारा है उसके भी खिलाफ होता। और मैं एक्शन लेने जा रहा हूं। उस मंत्री का नाम है डॉक्टर विजय सिंगला, जो कि सेहत मंत्री पंजाब में कैबिनेट में थे। जब मैंने उनको ये सबूत दिखाए तो उन्होंने अपना गुनाह कबूल भी किया। तो हम चाहे अपने हों चाहे बेगाने हों, जीरो टॉलरेंस है हमारी रिश्वतखोरी के खिलाफ। मैं सबको कहना चाहता हूं कि अब सिस्टम बदल गया है। चाहे आप अफसर हो, चाहे पंजाब में किसी राजनीतिक पद पर हो, चाहे विपक्ष में हो, चाहे सरकार में हो, अब सिस्टम बदल गया है। अब एक रुपए की भी हेराफेरी नहीं चलेगी।
ਬਿਲਕੁਲ ਹੋਊਗਾ। ਕੋਈ ਇਹਦੇ 'ਚ ਅ, ਕਿਸੇ ਨੂੰ ਅਸੀਂ ਐਜ ਨਹੀਂ ਦੇਣਾ ਕਿ ਕਿਸੇ ਕੋਲ ਕੋਈ ਪਾਵਰਫੁਲ ਹੈ, ਚਾਹੇ ਉਹ ਪੋਲੀਟੀਕਲੀ ਪਾਵਰਫੁਲ ਹੈ, ਚਾਹੇ ਉਹ ਕੋਈ ਫਲਾਨਾ ਧਮਕਾ ਉਹਦੀ। ਅੱਜ ਜੇ ਨਸ਼ੇ ਨਸ਼ਿਆਂ ਦਾ ਤਸਕਰੀ ਪਲੱਸ ਕਰਪਸ਼ਨ, ਇਹ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਆਮ ਆਦਮੀ ਪਾਰਟੀ ਦੀ। ਪਹਿਲੇ ਦਿਨ ਤੋਂ ਸਾਡਾ ਤਾਂ ਰਾਮਲੀਲਾ ਗਰਾਊਂਡ ਚੋਂ ਐਂਟੀ ਕਰਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹੋਈ ਹੈ। ਸੋ ਇਸ ਕਰਕੇ ਅ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਸਬੂਤ ਆ ਜਾਣ, ਅਸੀਂ ਕਾਨੂੰਨੀ ਕਾਰਵਾਈ ਜਿਹੜੀ ਹੈ ਕਾਨੂੰਨ ਮੁਤਾਬਕ ਕਰਦੇ ਹਾਂ। ਅਸੀਂ ਐ ਨਹੀਂ ਕਹਿੰਦੇ ਕਿ ਅਸੀਂ ਕੋਈ ਨਜਾਇਜ਼ ਆ ਕਰ ਦਾਂਗੇ ਜਾਂ ਬਦਲਾਖੋਰੀ, ਐਦਾਂ ਦਾ ਨਹੀਂ। ਜਿਸ ਦਿਨ ਸਬੂਤ ਆ ਗਏ, ਉਸ ਦਿਨ ਬੰਦਾ ਬਚੂਗਾ ਨਹੀਂ।
ਸੀਐਮ ਮਾਨ ਭਾਵੇਂ ਭ੍ਰਿਸ਼ਟਾਚਾਰ ਨੂੰ ਲੈ ਕੇ ਬਹੁਤ ਸਖਤ ਨੇ, ਭ੍ਰਿਸ਼ਟਾਚਾਰ ਦੇ ਖਿਲਾਫ zero tolerance ਨੀਤੀ ਵੀ ਲਿਆਂਦੀ ਗਈ ਹੈ, ਤੁਰੰਤ ਸ਼ਿਕਾਇਤ ਮਿਲਣ ਤੇ ਸਸਪੈਂਸ਼ਨਸ ਵੀ ਹੋ ਰਹੀਆਂ ਨੇ, ਲੇਕਿਨ ਕੇਸ ਆਉਣੇ, ਮਾਮਲੇ ਆਉਣੇ ਬੰਦ ਨਹੀਂ ਹੋ ਰਹੇ। ਇਸੇ ਤੇ ਅੱਜ ਚਰਚਾ ਕਰਾਂਗੇ। ਸਾਡੇ ਨਾਲ ਨੇ ਗੁਰਚਰਨ ਸਿੰਘ ਸੰਧੂ ਜੀ, ਭਾਜਪਾ ਦੇ ਸਪੋਕਸਪਰਸਨ, ਤੇ ਕਰਨਵੀਰ ਸਿੰਘ ਨੌਰੰਗਵਾਲਾ, ਆਮ ਆਦਮੀ ਪਾਰਟੀ ਦੇ ਸਪੋਕਸਪਰਸਨ, ਜਸਵਿੰਦਰ ਸਿੰਘ ਸਿੱਖਾਂਵਾਲਾ, ਕਾਂਗਰਸ ਦੇ ਸਪੋਕਸਪਰਸਨ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ News State Punjab Haryana Himachal ਤੇ। ਤੇ ਸਭ ਤੋਂ ਪਹਿਲੇ ਆਪ ਦੇ ਬੁਲਾਰੇ ਦੇ ਕੋਲ ਮੈਂ ਜਾਣਾ ਚਾਹਾਂਗੀ। ਕਰਨਵੀਰ ਜੀ, ਸੀਐਮ ਦਾ ਸਪਸ਼ਟ ਆਦੇਸ਼ ਹੈ, zero tolerance ਨੀਤੀ ਹੈ, ਜ਼ਰਾ ਵੀ ਸ਼ਿਕਾਇਤ ਆਈ ਤੁਰੰਤ ਸਸਪੈਂਸ਼ਨ ਹੈ, ਜਾਂਚ ਬਿਠਾ ਦਿੱਤੀ ਜਾਂਦੀ ਹੈ, ਲੇਕਿਨ ਮਾਮਲੇ ਆਉਣੇ ਬੰਦ ਨਹੀਂ ਹੋ ਰਹੇ। ਕੀ ਕਰਮਚਾਰੀਆਂ ਨੂੰ ਡਰ ਨਹੀਂ ਹੈ? ਉਹਨਾਂ ਨੂੰ ਲੱਗਦਾ ਕਿ ਸਸਪੈਂਸ਼ਨ ਹੀ ਤਾਂ ਹੈ ਤੇ ਆਪਾਂ ਦੁਬਾਰਾ ਫਿਰ ਬਹਾਲ ਹੋ ਜਾਵਾਂਗੇ। ਕਿਉਂ ਬਾਰ-ਬਾਰ ਇਦਾਂ ਦੇ ਮਾਮਲੇ ਭ੍ਰਿਸ਼ਟਾਚਾਰ ਦੇ ਸਾਹਮਣੇ ਆ ਰਹੇ ਨੇ, ਡਿਸਪਾਈਟ ਕਿ ਆਪਣੇ ਸੀਐਮ, ਆਪਣੀ ਸਰਕਾਰ ਇੰਨੀ ਸਖਤ ਹੈ?
ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਖਟਕੜ ਕਲਾਂ ਦੀ ਪਵਿੱਤਰ ਧਰਤੀ ਤੇ ਸਹੁੰ ਚੁੱਕ ਰਹੀ ਸੀ, ਤਾਂ ਉੱਥੋਂ ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਬਹੁਤ ਇਨਸ਼ੋਰ ਕਰਤੀ ਸੀ ਕਿ ਪੰਜਾਬ ਦੇ ਵਿੱਚ ਕੁਝ ਵੀ ਬਰਦਾਸ਼ਤ ਹੋ ਸਕਦਾ ਹੈ, ਲੇਕਿਨ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਹੋਏਗਾ।
ਹੂੰ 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 ਹੂੰ
ਇਸ ਗੱਲ ਦਾ ਇਸ ਗੱਲ ਦਾ ਖਮਿਆਜਾ ਇਹ ਹੋਇਆ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਅਸੀਂ ਟੋਲ ਫ੍ਰੀ ਨੰਬਰ ਜਾਰੀ ਕਰਤਾ, ਜਿੱਥੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਵਿੱਚੋਂ ਕੋਈ ਵੀ ਨਾਗਰਿਕ ਆਪਣੀ ਸ਼ਿਕਾਇਤ ਬਿਨਾਂ ਕਿਸੇ ਹਿਚਕ ਤੋਂ ਉੱਥੇ ਦਰਜ ਕਰਾ ਸਕਦਾ ਹੈ।
ਹੂੰ
ਤੇ ਉੱਥੇ ਸਾਨੂੰ ਬਹੁਤ ਛੇ ਹਜ਼ਾਰ ਦੇ ਨੇੜੇ ਇੱਕ ਸਾਲ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ, ਤੇ ਉਹ ਵੈਰੀਫਾਈ ਹੋ ਕੇ ਜਿਹੜੇ ਜਿਹੜੇ ਮਾਮਲੇ ਵੈਰੀਫਾਈ ਹੋ ਰਹੇ ਨੇ, ਉਹਦੇ ਪਰਚੇ ਦਰਜ ਹੋ ਰਹੇ ਨੇ ਤੇ ਉਹ ਅੰਦਰ ਉਹਨਾਂ ਨੂੰ ਅੰਦਰ ਵੀ ਕੀਤਾ ਜਾ ਰਿਹਾ ਹੈ। ਇਤਿਹਾਸ ਦੇ ਵਿੱਚ ਇਸ ਗੱਲ ਦੀ ਗਵਾਹੀ ਇੱਕੋ ਇੱਕ ਪਾਰਟੀ ਕੋਲ ਮਿਲਦੀ ਹੈ ਜੀ, ਜਿਹੜੀ ਪਾਰਟੀ ਭ੍ਰਿਸ਼ਟਾਚਾਰ ਨੂੰ ਜ਼ੀਰੋ ਟੋਲਰੈਂਸ ਰੱਖਦੀ ਹੈ। ਉਹਦਾ ਉਹਦਾ ਉਹਦੀ ਐਗਜ਼ਾਮਪਲ ਇਹ ਹੈ ਕਿ ਅਸੀਂ ਤਾਂ ਆਪਣੇ ਬੰਦਿਆਂ ਦੇ ਖਿਲਾਫ, ਚਾਹੇ ਕੋਈ ਵੱਡਾ ਨੇਤਾ ਹੋਵੇ, ਚਾਹੇ ਕੋਈ ਵੱਡਾ ਅਫਸਰ ਹੋਵੇ, ਚਾਹੇ ਕੋਈ ਸਾਡੀ ਜਮਾਤ ਦਾ ਹੋਵੇ, ਅਸੀਂ ਉਹਨਾਂ ਦੇ ਪਰਚਾ ਦਿੰਦੇ ਹੋਏ ਸਮਾਂ ਨਹੀਂ ਲਾਉਂਦੇ ਹੈਗੇ ਤੇ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਤੱਕ ਪਹੁੰਚਾਉਣ 'ਚ ਸਮਾਂ ਨਹੀਂ ਲਾਉਂਦੇ ਹੈਗੇ। ਅੱਜ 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 ਤੋਂ ਇੱਥੇ ਇਤਿਹਾਸਿਕ ਉਦਾਹਰਨ ਹੈ ਜੀ ਇਹ ਬਹੁਤ ਵੱਡੀ। ਪਰੰਤੂ ਜਿਹੜੇ ਤੁਸੀਂ ਗੱਲ ਕਹਿ ਰਹੇ ਹੋ ਕਿ ਕੇਸ ਆਣੇ ਬੰਦ ਨਹੀਂ ਹੋ ਰਹੇ, ਪਰ ਕੇਸ ਕੇਸ ਆਉਣੇ ਘੱਟ ਹੋਣੇ ਜਾਂ ਨਾ ਆਣੇ, ਇਸ ਗੱਲ ਦਾ ਪ੍ਰਮਾਣ ਨਹੀਂ ਦਿੰਦੇ ਕਿ ਭ੍ਰਸ਼ਟਾਚਾਰ ਘਟਿਆ ਜਾਂ ਨਹੀਂ ਘਟਿਆ।
ਹੂੰ
ਇਹ ਦੋਨੋਂ ਦੋਨੋਂ ਅਲੱਗ ਚੀਜ਼ਾਂ ਨੇ।
ਹੂੰ ਹੂੰ
ਲੋਕਾਂ ਨੂੰ ਈਜ਼ੀ ਸਹੂਲਤ ਹੋਈ ਹੈ ਸ਼ਿਕਾਇਤ ਕਰਨ ਦੀ।
ਹੂੰ
ਅਸੀਂ ਵੱਡੇ ਲੈਵਲ ਤੇ ਗ੍ਰਿਫਤਾਰੀਆਂ ਕੀਤੀਆਂ ਨੇ ਜੀ, ਛੇ ਹਜ਼ਾਰ ਜਿਹੜੀਆਂ ਗ੍ਰਿਫਤਾਰੀਆਂ, ਛੇ ਹਜ਼ਾਰ ਜਿਹੜੇ ਪਹਿਲੇ ਸਾਲ ਹੀ ਸਾਨੂੰ ਸ਼ਿਕਾਇਤਾਂ ਮਿਲ ਗਈਆਂ ਸੀਗੀਆਂ ਟੋਲ ਫ੍ਰੀ ਨੰਬਰ ਤੇ।
ਹੂੰ ਹੂੰ
ਤੁਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਅੰਜਾਮ ਤੱਕ ਪਹੁੰਚਾਉਣ ਦੇ ਵਿੱਚ ਬਹੁਤ ਕਾਮਯਾਬ ਹੋਏ ਆ। ਤੁਸੀਂ ਤੁਸੀਂ ਐਗਜ਼ਾਮਪਲ ਚੱਕ ਲਓ, ਅਸੀਂ ਤਾਂ ਆਪਣੇ ਚਾਰ ਮੰਤਰੀ ਐਮਐਲਏ ਹੋਣ, ਚਾਹੇ ਜਲਾਲਾਬਾਦ ਤੋਂ ਗੋਲਡੀ ਐਮਐਲਏ ਜੀ ਦੇ ਫਾਦਰ ਹੋਣ ਸੁਰਿੰਦਰ ਜੀ, ਚਾਹੇ ਅੰਮ੍ਰਿਤਸਰ ਚ ਇੰਪਰੂਵਮੈਂਟ ਟਰਸਟ ਦੇ ਇੰਪਰੂਵਮੈਂਟ ਟਰਸਟ ਦੇ ਇੱਕ ਆਫੀਸਰ ਸੀਗੇ ਉਹ ਲਾ ਲਓ, ਵਿਜੇ ਸਿੰਗਲਾ ਜੀ ਲਾ ਲਓ, ਅਮਰਤ ਰਤਨ ਕੋਟ ਫੱਤਾ ਜੀ ਲਾ ਲਓ, ਚਾਹੇ ਆਪਣਾ ਇਸ ਟਾਈਮ ਵੀ ਉਹ ਤਾਂ ਅੰਦਰ ਨੇ ਰਮਨ ਐਮਐਲਏ ਜਲੰਧਰ ਸੈਂਟਰਲ ਤੋਂ, ਉਹ ਵੀ ਅੰਦਰ ਨੇ।
ਹੂੰ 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 ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ।
ਅਸੀਂ ਕਿਰਫ ਇਹਨੂੰ ਇਸ ਕਾਰਵਾਈ ਨੂੰ ਸਿਰਫ ਤੇ ਸਿਰਫ ਅਸੀਂ ਇੱਕ ਰਾਜਨੀਤਿਕ ਪ੍ਰੋਪਗੈਂਡਾ ਨਹੀਂ ਚਲਾਉਂਦੇ, ਰਾਜਨੀਤਿਕ ਵਿਰੋਧੀਆਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ, ਅਸੀਂ ਤਾਂ ਆਪਣੇ ਖਿਲਾਫ ਵੀ ਪਰਚੇ ਦਿੰਦੇ ਹਾਂ ਜੀ।
ਹਾਂ, ਠੀਕ ਹੈ। ਤੁਸੀਂ ਟਰਾਂਸਪੇਰੈਂਸੀ ਦੀ ਗੱਲ ਕਰ ਰਹੇ ਹੋ, ਟਰਾਂਸਪੇਰੈਂਸੀ ਦੀ ਗੱਲ ਕਰ ਰਹੇ ਹੋ ਕਿ ਜੇ ਗਵਰਨਮੈਂਟ ਦੇ ਕੋਲ ਕੋਈ ਸ਼ਿਕਾਇਤ ਆਉਂਦੀ ਹੈ ਤੇ ਭਾਵੇਂ ਅਧਿਕਾਰੀ ਹੋਵੇ, ਭਾਵੇਂ ਐਮਐਲਏ ਹੋਵੇ, ਕਾਰਵਾਈ ਤੁਰੰਤ ਕੀਤੀ ਜਾਂਦੀ ਹੈ। ਠੀਕ ਹੈ। ਕਾਂਗਰਸ ਦੇ ਬੁਲਾਰੇ ਦੇ ਕੋਲ ਚੱਲਦੇ ਹਾਂ ਅਸੀਂ। ਜਸਵਿੰਦਰ ਭਾਜੀ, ਤੁਸੀਂ ਮੁੱਖ ਵਿਰੋਧੀ ਪਾਰਟੀ ਹੋ ਪੰਜਾਬ 'ਚ, ਤੇ ਕੀ ਤੁਸੀਂ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਜੋ ਕਿਹਾ ਉਹਦੇ ਤੋਂ ਸਹਿਮਤ ਹੋ? ਕਿਉਂਕਿ ਕਰਨਵੀਰ ਜੀ ਨੇ ਕਿਹਾ ਹੈ ਕਿ ਸ਼ਿਕਾਇਤਾਂ ਆਉਣੀਆਂ ਬੰਦ ਨਾ ਹੋਣਾ ਇਸ ਗੱਲ ਦਾ ਪ੍ਰਮਾਣ ਨਹੀਂ ਹੈ ਕਿ ਭ੍ਰਿਸ਼ਟਾਚਾਰ ਰੁਕਿਆ ਨਹੀਂ ਜਾਂ ਖਤਮ ਨਹੀਂ ਹੋਇਆ।
ਦੇਖੋ ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹ ਜਿਹੜੀ ਰੂਲਿੰਗ ਪਾਰਟੀ ਹੈ ਪੰਜਾਬ ਦੀ, ਇਹਦਾ ਨਾਂ ਹੈਗਾ ਆਮ ਆਦਮੀ ਪਾਰਟੀ, ਪਰ ਅਸਲ ਦੇ ਵਿੱਚ ਹੈਗੀ ਹੈ ਗੱਪੀ ਆਦਮੀ ਪਾਰਟੀ। ਗੱਪ ਬਹੁਤ ਮਾਰਦੇ ਆ, ਬੜੀ ਸਫਾਈ ਨਾਲ ਮਾਰਦੇ ਆ। ਆਪਾਂ ਦੇਖਿਆ ਮੁੱਖ ਮੰਤਰੀ ਨੇ ਕਿਵੇਂ ਵਿਧਾਨ ਸਭਾ ਦੇ ਵਿੱਚ ਖੜ ਕੇ ਕਿੱਡੇ ਕਿੱਡੇ ਗੱਪ ਮਾਰੇ, ਹੋਰ ਬੜੀਆਂ ਗੱਲ ਬੜੇ ਵਾਰੀ ਦੇਖਿਆ ਇਹਨਾਂ ਦਾ। ਹੁਣ ਆ ਜਿਹੜੀ ਹੁਣੇ ਆਪਾਂ ਤੁਸੀਂ ਬਾਈਟ ਚਲਾਈ ਹੈ, ਉਹਦੇ 'ਚ ਇਹਨਾਂ ਨੇ ਵਿਜੇ ਸਿੰਗਲਾ ਸਬੂਤਾਂ ਦੇ ਸਹਿਤ ਫੜਿਆ ਤੇ ਵਿਜੇ ਸਿੰਗਲੇ ਨੂੰ ਕਲੀਨ ਚਿੱਟ ਮਿਲ ਗਈ। ਵਿਜੇ ਸਿੰਗਲੇ ਨੂੰ ਸਬੂਤਾਂ ਸਮੇਤ ਫੜਿਆ ਸੀ ਪਾਰਟੀ ਚੋਂ, ਉਹਨੂੰ ਕਹਿੰਦਾ ਪਾਰਟੀ ਦਾ ਤੁਹਾਡੀ 'ਚ ਬੈਠਾ ਹੁਣ ਤੱਕ ਇਹ ਕਰਾਰੀ ਸੀ, ਉਹ ਵੀ ਤੁਹਾਡੀ ਪਾਰਟੀ 'ਚ ਬੈਠਾ, ਜਿਹੜੇ ਅਮਿਤ ਸੀ ਉਹ ਵੀ ਤੁਹਾਡੀ ਪਾਰਟੀ 'ਚ ਬੈਠਾ। ਤੇ ਫਿਰ ਜਿਹੜੀ ਇਹ zero tolerance tolerance ਦੀ ਗੱਲ ਕਰਨ ਲੱਗੇ ਆ, ਸਰਕਾਰ ਕੌਣ ਚਲਾ ਰਿਹਾ ਹੈ? ਪਹਿਲਾ ਸਵਾਲ ਇਹ ਹੈ, ਸਰਕਾਰ ਕੌਣ ਚਲਾ ਰਿਹਾ ਹੈ? ਸਰਕਾਰ ਤਾਂ ਚਲਾ ਰਿਹਾ ਹੈ ਇਹਨਾਂ ਦੇ ਜਿਹੜੇ ਦਿੱਲੀ ਵਾਲੇ ਭ੍ਰਿਸ਼ਟਾਚਾਰੀ, ਜਿਹੜੇ ਜ਼ਮਾਨਤ ਤੇ ਆਏ ਹੋਏ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਦੋ ਦੋ ਸਾਲ ਜੇਲ੍ਹ ਕੱਟ ਕੇ ਜਿਹੜੇ, ਉਹ ਸਰਕਾਰ ਚਲਾ ਰਹੇ ਅੱਜ। ਇਹ ਕਹਿੰਦੇ ਜ਼ੀਰੋ ਟੋਲਰੈਂਸ ਹੈ, ਹਰੇਕ ਗੱਲ ਦੇ ਵਿੱਚੋਂ ਪੈਸੇ ਲਏ ਜਾ ਰਹੇ ਆ, ਹਰੇਕ ਪਾਲਿਸੀ ਦੇ ਵਿੱਚੋਂ ਪੈਸੇ ਲਏ ਜਾ ਰਹੇ ਆ। ਸਭ ਤੋਂ ਵੱਡੀ ਜਿਹੜੀ ਆਰਥਿਕ ਲੁੱਟ ਆ ਲੈਂਡ ਪੂਲਿੰਗ, ਲੈਂਡ ਪੂਲਿੰਗ ਦੇ ਵਿੱਚੋਂ ਇਹ ਅਰਬਾਂ ਰੁਪਈਆ ਇਕੱਠਾ ਕਰ ਰਿਹਾ ਕੇਜਰੀਵਾਲ, ਜਿਹੜੇ ਆਪਣੇ ਪ੍ਰਾਪਰਟੀ ਦਾ ਕੰਮ ਕਰਨ ਵਾਲੇ ਲੋਕ ਆ, ਉੱਥੇ ਜਾ ਕੇ ਝੰਡੇ ਮਾਰਦੇ ਆ, ਤੁਹਾਡੀ ਜ਼ਮੀਨ ਅਸੀਂ ਕਰਨ ਲੱਗੇ ਐਕਵਾਇਰ, ਉਹ ਅੰਦਰ ਖਾਤੇ ਵਾਲਾ ਜਾ ਕੇ ਕੋਈ ਦਸ ਕਰੋੜ ਦੇ ਆਉਂਦਾ, ਕੋਈ ਵੀਹ ਕਰੋੜ ਦੇ ਆਉਂਦਾ। ਇਸੇ ਤਰ੍ਹਾਂ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਕਿਉਂ ਨਹੀਂ ਰੁਕ ਰਿਹਾ, ਇਹਦਾ ਕਾਰਨ ਕੀ ਹੈ? ਵੱਡਾ ਕਾਰਨ ਤਾਂ ਇਹ ਹੈ, ਉੱਥੇ ਜਿਹੜੇ ਅਫਸਰਾਂ ਦੀ ਅਪਾਇੰਟਮੈਂਟ ਪਹਿਲਾਂ ਰਾਘਵ ਚੱਢਾ ਕਰਦਾ ਸੀ, ਹੁਣ ਸਿੱਧਾ ਕੇਜਰੀਵਾਲ ਕਰ ਲਿਆ। ਇਹਨਾਂ ਨੇ ਇੱਕ ਐਮ ਸਾਈਨ ਕੀਤਾ ਹੈ, ਜਿਹੜਾ ਇਹ ਜਿਹੜਾ ਇਤਿਹਾਸ ਇਤਿਹਾਸ ਕਰੀਏ ਨਾ, ਇਤਿਹਾਸ 'ਚ ਪਹਿਲੀ ਵਾਰੀ, ਇਤਿਹਾਸ 'ਚ ਪਹਿਲੀ ਵਾਰੀ, ਇਤਿਹਾਸ 'ਚ ਪਹਿਲੀ ਵਾਰੀ ਹੋਇਆ ਵੀ ਲੋਕਾਂ ਦਾ ਚੁਣਿਆ ਮੁੱਖ ਮੰਤਰੀ ਇੱਕ ਪਾਸੇ ਲਾਇਆ ਗਿਆ, ਬਾਹਰਲੇ ਬੰਦੇ ਰਾਜ ਚਲਾ ਰਹੇ। ਇਹ ਵੀ ਪਹਿਲੀ ਵਾਰੀ ਇਤਿਹਾਸ 'ਚ। ਇਹ ਇਹਨਾਂ ਨੇ ਐਮਓਯੂ ਕੀਤਾ ਇੱਕ ਨੌਲੇਜ ਸ਼ੇਅਰਿੰਗ ਐਮਓਯੂ ਦੇ ਨਾਂ ਤੇ, Bhagavat Maan ਨੇ ਸਾਈਨ ਕਰਾ ਲਏ ਧੱਕੇ ਨਾਲ, ਉਹ ਕਹਿੰਦੇ ਨਹੀਂ ਤੈਨੂੰ ਲਾਹ ਦਿਆਂਗੇ। ਉਹਦੇ 'ਚ ਇਹ ਹੈ ਕਿ ਦਿੱਲੀ ਦਾ ਮੁੱਖ ਮੰਤਰੀ, ਉਸ ਵੇਲੇ ਮੁੱਖ ਮੰਤਰੀ ਕੇਜਰੀਵਾਲ ਸੀ, ਦਿੱਲੀ ਮੁੱਖ ਮੰਤਰੀ ਜਦੋਂ ਮਰਜ਼ੀ ਫਾਈਲਾਂ ਸਮੇਤ ਸਾਡੇ ਅਫਸਰਾਂ ਨੂੰ ਦਿੱਲੀ ਬੁਲਾ ਸਕਦਾ। ਹੁਣ ਇਹ ਇਹਦੀ ਤਾਂ ਜ਼ਰੂਰਤ ਨਹੀਂ ਸੀ ਸਾਡੇ ਵਾਲੇ ਦੀ ਤਾਂ ਵੀ ਇਹ ਸੱਦ ਲਏ ਦਿੱਲੀ ਵਾਲਿਆਂ ਨੂੰ। ਪਹਿਲਾਂ ਫਾਈਲਾਂ ਸਮੇਤ ਉਹ ਦਿੱਲੀ ਸੱਦਦਾ ਰਿਹਾ ਕਿਉਂਕਿ ਉੱਥੇ ਮੁੱਖ ਮੰਤਰੀ ਸੀ, ਹੁਣ ਮੁੱਖ ਮੰਤਰੀ ਵਾਲੀ ਕੁਰਸੀ ਉਹ ਕੋਠੀ ਖਾਲੀ ਕਰਾ ਲਈ, ਹੁਣ ਇੱਥੇ ਆ ਕੇ ਬੈਠ ਕੇ ਇੱਥੇ ਆ ਕੇ ਸਰਕਾਰ ਚਲਾ ਰਹੇ ਆ, ਦੋਨੀ ਹੱਥੀਂ ਲੁੱਟ ਰਹੇ ਆ। ਇਹਨਾਂ ਦਾ ਹੀ ਐਮਐਲਏ ਕੰਵਰ ਵਿਜੇ ਪ੍ਰਤਾਪ, ਉਹਨੇ ਨਾਂ ਲੈ ਕੇ ਦੱਸਿਆ ਕਿ ਫਲਾਣੇ ਫਲਾਣੇ ਪੁਲਿਸ ਅਫਸਰ ਹੈ, ਉਹ ਪੈਸੇ ਲੈਂਦੇ ਆ, ਉਹ ਚਿੱਟਾ ਵਿਕਾਉਂਦੇ ਆ, ਉਹਨਾਂ ਦੇ ਗੈਂਗਸਟਰਾਂ ਨਾਲ ਸੰਬੰਧ ਹੈ ਤੇ ਰਾਘਵ ਚੱਢੇ ਦੇ ਬੰਦੇ ਆ, ਰਾਘਵ ਚੱਢੇ ਦੇ ਰਾਹੀਂ ਉਹ ਸਾਰਾ ਕੰਮ ਕਰਦੇ ਆ। ਫੜੋ ਰਾਘਵ ਚੱਢੇ ਨੂੰ, ਫੜਿਆ ਨਹੀਂ, ਉਹਨਾਂ ਅਫਸਰਾਂ ਨੂੰ ਨਹੀਂ ਫੜਿਆ।
ਬਿਲਕੁਲ। ਕਰਨਵੀਰ ਜੀ, ਕਰਨਵੀਰ ਜੀ, ਵੱਡੇ ਇਲਜ਼ਾਮ ਨੇ ਕਾਂਗਰਸ ਦੇ ਕਿ ਇਹ ਵੱਡੇ ਲੈਵਲ ਦਾ ਕਰਪਸ਼ਨ ਜਿਹੜਾ ਉਹਨੂੰ ਛੁਪਾਉਣ ਵਾਸਤੇ ਛੋਟੇ ਪਿਆਦਿਆਂ ਦੇ ਵੱਲ ਧਿਆਨ ਖਿੱਚ ਕੇ ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ, ਲੇਕਿਨ ਵੱਡੇ ਪਿਆਦਿਆਂ ਨੂੰ ਨਹੀਂ ਸਸਪੈਂਡ ਕੀਤਾ ਜਾ ਰਿਹਾ। ਦੂਸਰੀ ਗੱਲ ਇਹ ਕਿ ਭ੍ਰਿਸ਼ਟਾਚਾਰ ਸਿਰਫ ਇੱਥੋਂ ਤੱਕ ਨਹੀਂ ਕਿ ਰਿਸ਼ਵਤ ਲੈ ਕੇ ਕੰਮ ਕਰਾਏ ਜਾਂਦੇ ਨੇ, ਕਿ ਇਹ ਹੈ ਕਿ ਪੁਲਿਸ ਆਫੀਸਰ ਜਿਹੜੇ ਨੇ ਉਹ ਚਿੱਟਾ ਵੇਚਣ 'ਚ ਵੀ ਵਿੱਚ ਸੰਲਿਪਤ ਪਾਏ ਜਾਂਦੇ ਨੇ ਤੇ ਨਾਲ ਹੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਜਿੱਥੇ ਤੱਕ ਕਾਰਵਾਈ, ਮੇਰੇ ਵੀਰ ਨੇ ਸਵਾਲ ਚੁੱਕਿਆ ਕਿ ਕਾਰਵਾਈ ਨਹੀਂ ਹੋ ਰਹੀ ਹੈ, ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਅੱਠ ਸੌ ਗ੍ਰਿਫਤਾਰੀਆਂ ਵਿਜੀਲੈਂਸ ਬਿਊਰੋ ਹੁਣ ਤੱਕ ਕਰ ਚੁੱਕਿਆ ਹੈ। ਜਿਹੜੇ ਕਹਿ ਰਹੇ ਨੇ ਕਿ ਵੱਡੀਆਂ ਕਾਰਵਾਈਆਂ ਨਹੀਂ ਹੋਈਆਂ ਹੈਗੀਆਂ, ਓਪੀ ਸੋਨੀ ਡਿਪਟੀ ਸੀਐਮ ਸੀਗੇ ਜੀ, ਇਹਨਾਂ ਦੇ ਚੱਕ ਕੇ ਅਸੀਂ ਅੰਦਰ ਦਿੱਤੇ।
ਹੂੰ
ਸਾਧੂ ਸਿੰਘ ਧਰਮਸੋਤ ਇਹਨਾਂ ਦਾ ਮਿਨਿਸਟਰ ਸੀਗਾ ਜੀ, ਛੋਟਾ ਬੰਦਾ ਸੀਗਾ, ਅਸੀਂ ਚੱਕ ਕੇ ਅੰਦਰ ਦਿੱਤਾ ਜੀ।
ਹੂੰ
ਰਾਜਨੀਤੀ ਬਦਲਾਖੋਰੀ
ਹੋਰ ਇਹਨਾਂ ਦੇ ਹੋਰ ਇਹਨਾਂ ਦੇ ਭਰਤ ਭੂਸ਼ਣ ਆਸ਼ੂ ਅਸੀਂ ਅੰਦਰ ਦਿੱਤਾ ਜੀ, ਕਿੱਕੀ ਢਿੱਲੋਂ ਅਸੀਂ ਅੰਦਰ ਚੱਕ ਕੇ ਦਿੱਤਾ ਜੀ।
ਉਲਟ ਬੋਲਦਾ ਚੱਕ ਅੰਦਰ ਕਰ ਦਿੰਦੇ ਆ।
ਹੂੰ
ਜੇ ਇਹਨਾਂ ਨੂੰ ਇਹ ਵੀ ਬੰਦੇ ਛੋਟੇ ਲੱਗਦੇ ਆ ਤਾਂ ਫਿਰ ਇਹਨਾਂ ਵਿੱਚ ਮੈਂ ਕੁਝ ਜ਼ਿਆਦਾ ਨਹੀਂ ਕਰ ਸਕਦਾ।
ਹੂੰ
ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਦੋ ਸੌ ਦੋ ਮੁਕੱਦਮੇ ਰਜਿਸਟਰ ਕੀਤੇ, ਤੇਈ ਦੇ ਵਿੱਚ ਅਸੀਂ ਤੇਈ ਦੇ ਦੋ ਸੌ ਬਵੰਜਾ ਕੀਤੇ।
ਆਪੋਜੀਸ਼ਨ ਤੇ ਤਾਂ ਕਾਰਵਾਈ ਕਰਦੀ ਹੈ ਨਾ, ਕੋਈ ਵੀ ਸੂਬੇ ਦੀ ਸਰਕਾਰ ਹੋਏ ਪਹਿਲੀ ਕਾਰਵਾਈ ਆਪੋਜੀਸ਼ਨ ਤੇ ਹੁੰਦੀ ਹੈ। ਹੁਣ ਕੀ ਹੋ ਰਿਹਾ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ?
ਆ ਮੈਡਮ ਤੁਸੀਂ ਧਿਆਨ ਦਿਓ, ਤੁਸੀਂ ਧਿਆਨ ਦਿਓ, ਇਹਨਾਂ ਦੇ ਇਹਨਾਂ ਦੇ ਲੀਡਰਾਂ ਦੇ ਨਾਂ ਗਿਣਾਉਣ ਤੋਂ ਪਹਿਲਾਂ ਮੈਂ ਆਪਣੇ ਲੀਡਰਾਂ ਦੇ ਨਾਂ ਗਿਣਾਏ ਨੇ।
ਜੀ। ਹੂੰ ਹੂੰ ਹੂੰ
ਡੀਸੀ ਡੀਸੀ ਰਜੇਸ਼ ਤ੍ਰਿਪਾਠੀ ਜੀ, ਉਹ ਸਾਡੀ ਸਰਕਾਰ ਦਾ ਮੁਲਾਜ਼ਮ ਸੀਗਾ ਡਿਊਰਿੰਗ ਸਰਕਾਰ ਦਾ।
ਹੂੰ ਹੂੰ
ਡੀਸੀ ਮੁਕਤਸਰ, ਅਸੀਂ ਉਹਨਾਂ ਦੇ ਸਸਪੈਂਡ ਕੀਤਾ ਇਹਨਾਂ ਨੂੰ ਜੀ।
ਹੂੰ
ਵਿਜੀਲੈਂਸ ਬਿਊਰੋ ਤੋਂ ਸਾਨੂੰ ਉੜਦੀ ਉੜਦੀ ਕੋਈ ਖਬਰ ਆਈ, ਅਸੀਂ ਵਰਿੰਦਰ ਵਰਿੰਦਰ ਕੁਮਾਰ ਜੀ ਨੂੰ ਨਾਲ ਦੀ ਨਾਲ ਉਹਨਾਂ ਵਿਜੀਲੈਂਸ ਬਿਊਰੋ ਦੇ ਚੀਫ ਤੋਂ ਚੀਫ ਤੋਂ ਹਟਾਇਆ ਜੀ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਤੁਸੀਂ ਬਹੁਤ ਬਹੁਤ ਬੰਪਰ ਗ੍ਰਿਫਤਾਰੀਆਂ ਕੀਤੀਆਂ, ਬੰਪਰ ਸਸਪੈਂਸ਼ਨਸ ਕੀਤੇ, ਲੇਕਿਨ ਸ਼ਿਕਾਇਤਾਂ ਅਜੇ ਵੀ ਆਉਣੀਆਂ ਬੰਦ ਨਹੀਂ ਹੋਈਆਂ।
Let
ਗੁਰਚਰਨ ਜੀ ਸਾਡੇ ਨਾਲ ਨੇ, ਇਹ ਇੱਕ ਮਿੰਟ, ਮੈਂ ਮੈਂ ਤੁਹਾਡੇ ਕੋਲ ਆਵਾਂਗੀ।
let let me.
ਗੁਰਚਰਨ ਜੀ ਸਾਡੇ ਨਾਲ ਨੇ, ਭਾਜਪਾ ਦੇ ਬੁਲਾਰੇ। ਗੁਰਚਰਨ ਭਾਜੀ, ਦੋਵੇਂ ਪੱਖ ਸੁਣੇ ਤੁਸੀਂ, ਇੱਕ ਸੱਤਾਧਾਰੀ ਪਾਰਟੀ, ਇੱਕ ਮੁੱਖ ਵਿਰੋਧੀ ਪਾਰਟੀ ਹੈ, ਤੇ ਲੇਕਿਨ ਸ਼ਿਕਾਇਤਾਂ ਆਉਣੀਆਂ ਭ੍ਰਿਸ਼ਟਾਚਾਰ ਦੀਆਂ ਅਜੇ ਵੀ ਬੰਦ ਨਹੀਂ ਹੋ ਰਹੀਆਂ, ਕੀ ਕਾਰਨ ਮੰਨਦੇ ਹੋ?
ਅਹ ਦੇਖੋ ਮੈਮ ਜੀ, ਜੇ ਤਾਂ ਸ਼ਿਕਾਇਤਾਂ ਉਨੀ ਦੇਰ ਤੱਕ ਆਉਂਦੀਆਂ ਰਹਿਣਗੀਆਂ ਜਿੰਨੀ ਦੇਰ ਤੱਕ ਭ੍ਰਿਸ਼ਟਾਚਾਰ ਖਤਮ ਨਹੀਂ ਹੋ ਜਾਂਦਾ।
ਹੂੰ ਹੂੰ
ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕਿਤੇ ਜਿਵੇਂ ਪੰਜਾਬੀ 'ਚ ਗੱਲ ਕਰੀਏ ਤਾਂ ਸੇਰ 'ਚੋਂ ਪੂਣੀ ਨਹੀਂ ਕੱਤੀ, ਕੋਈ ਐਸੀ ਗੱਲ ਨਹੀਂ। ਕਰਪਸ਼ਨ ਕੋਈ ਖਤਮ ਨਹੀਂ ਹੋਈ, ਕਰਪਸ਼ਨ ਦਿਨੋਂ ਦਿਨ ਵੱਧ ਰਹੀ ਹੈ, ਅੱਗੇ ਨਾਲੋਂ ਵਧੀ ਹੈ।
ਹੂੰ
ਸਿਰਫ ਹੁਣ ਉਹ ਕਰਪਸ਼ਨ ਦਾ ਨਾਂ ਪਹਿਲਾਂ ਰਿਸ਼ਵਤ ਕਹਿੰਦੇ ਸੀਗੇ, ਹੁਣ ਉਹਦਾ ਨਾਂ ਹੋ ਗਿਆ ਜਿਹੜਾ ਹੈਗਾ ਰਿਸਕ ਫੰਡ, ਰਿਸਕ ਫੰਡ, ਕਿਉਂਕਿ ਕਰਪਸ਼ਨ ਰੇਟ ਵੱਧ ਗਏ ਹੈਗੇ ਆ, ਵਿੱਚ ਵਿਚੋਲੇ ਹੋਰ ਵੱਧ ਗਏ ਹੈਗੇ ਆ ਵੀ ਚਲੋ ਆਫੀਸਰ ਪੈਸੇ ਨਹੀਂ ਲੈਂਦਾ, ਕਹਿੰਦੇ ਜੀ ਡਰ ਬਹੁਤਾ, ਬਹੁਤ ਪੰਗਾ, ਰਹਿਣ ਤੋਂ ਨਹੀਂ ਆਪਾਂ ਨਹੀਂ ਲੈਣੇ, ਉਹ ਕਹਿੰਦੇ ਜੀ ਪੈਸੇ ਵੱਧ ਲਵਾਂਗੇ, ਫਿਰ ਉਹਦੇ ਵਿੱਚ ਇੱਕ ਗਾਂਹ ਉਹਨਾਂ ਦਾ ਦਫ਼ਤਰ ਦਾ ਮੁਲਾਜ਼ਮ ਹੋ ਜਾਂਦਾ, ਫਿਰ ਇੱਕ ਬਾਹਰ ਦਾ ਹੋ ਜਾਂਦਾ।
ਹੂੰ ਹੂੰ ਹੂੰ
ਸੋ ਇਸ ਕਰਕੇ ਕਰਪਸ਼ਨ ਨਾਂ ਦੀ ਜਿਹੜੀ ਹੈਗੀ ਖਤਮ ਹੋਣ ਵਾਲੀ ਚੀਜ਼ ਅੱਜ ਤੱਕ ਤਾਂ ਕੋਈ ਚਿੜੀਆ ਮੈਨੂੰ ਲੱਗੀ ਨਹੀਂ ਵੀ ਇਹ ਕਰਪਸ਼ਨ ਜਿਹੜੀ ਹੈਗੀ ਉਹ ਖਤਮ ਹੋ ਗਈ ਜਾਂ ਖਤਮ ਹੋਣ ਵਾਲੇ ਪਾਸੇ ਹੈਗਾ।
ਹੂੰ ਹੂੰ ਹੂੰ
ਤੁਸੀਂ ਮਾਨਯੋਗ ਮੁੱਖ ਮੰਤਰੀ ਜੀ ਦੀ ਤੁਸੀਂ ਹੁਣ ਚਲਾਈ ਆ, ਇੱਕ ਵੀਡੀਓ ਚਲਾਈ ਆ, ਉਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈਗੀ ਆ ਹੈਲਥ ਮਿਨਿਸਟਰ ਜਿਹੜੇ ਸੀਗੇ ਵਿਜੇ ਸਿੰਗਲਾ ਜੀ, ਉਹਨਾਂ ਨਾਲ ਇਹ ਵੀ ਦੱਸਿਆ ਕਿ ਇਹ ਜਿਹੜਾ ਹੈਗਾ ਸਿਰਫ ਮੈਨੂੰ ਪਤਾ ਸੀ, ਕਿਸੇ ਹੋਰ ਨੂੰ ਨਹੀਂ ਪਤਾ ਸੀ।
ਜੀ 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 ਹਾਂ, ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਉਹਨੇ ਮੇਰੇ ਸਾਹਮਣੇ ਕਬੂਲ ਗਿਆ, ਮੰਨ ਲਿਆ ਵੀ ਹਾਂਜੀ ਵੀ ਮੈਂ ਚੋਂ ਲੈਂਦਾ ਸੀ। ਤਾਂ ਫਿਰ ਜਿਹੜੇ ਜੇ ਉਹਨੇ ਮੰਨ ਲਿਆ, ਗੁਨਾਹ ਕਬੂਲ ਕਰ ਲਿਆ, ਤੇ ਉਸ ਤੋਂ ਬਾਅਦ ਹੁਣ ਉਹਨੂੰ ਫੇਰ ਮਾਨ ਸਤਿਕਾਰ ਪਾਰਟੀ ਦੇ ਵਿੱਚ ਮਿਲ ਰਿਹਾ ਹੈਗਾ, ਮੀਟਿੰਗਾਂ ਦੇ ਵਿੱਚ ਬੰਦਾ ਸ਼ਾਮਲ ਹੋ ਰਿਹਾ, ਉਹਨੂੰ ਕਲੀਨ ਚਿੱਟ ਦੇ ਦਿੱਤੀ ਗਿਆ।
ਹੂੰ
ਮਾੜੀ ਜੀ ਗੱਲ ਤਾਂ ਕਲੀਅਰ ਹੋਵੇ ਵੀ ਜੇ ਉਹ ਬੰਦੇ ਨੇ ਆਪਦਾ, ਮੁੱਖ ਮੰਤਰੀ ਜੀ ਕਹਿ ਰਹੇ ਵੀ ਉਹਨੇ ਆਪਦਾ ਗੁਨਾਹ ਕਬੂਲ ਕਰ ਲਿਆ, ਤੇ ਫਿਰ ਉਸ ਤੋਂ ਬਾਅਦ ਕਬੂਲ ਕਰਨ ਤੋਂ ਬਾਅਦ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ?
ਹੂੰ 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 ਕਰਨਵੀਰ ਜੀ, ਵੱਡਾ ਸਵਾਲ ਹੈ। ਕਰਨਵੀਰ ਜੀ, ਬਹੁਤ ਵੱਡਾ ਸਵਾਲ ਹੈ।
ਜੀ
ਦੂਸਰੀ ਗੱਲ ਇਹ ਵੀ ਦੋ ਦੋ ਗੱਲਾਂ ਇੱਥੇ ਸਾਡੇ ਭਾਜਪਾ ਦੇ ਬੁਲਾਰੇ ਜਿਹੜੇ ਨੇ ਗੁਰਚਰਨ ਜੀ, ਉਹਨਾਂ ਨੇ ਕਹੀਆਂ ਨੇ ਕਿ ਇੱਕ ਕਿ ਸਿਸਟਮ ਹੀ ਇਦਾਂ ਦਾ ਡਿਵੈਲਪ ਹੋ ਗਿਆ ਹੈ ਕਿ ਸਿਸਟਮ ਦੇ ਵਿੱਚ ਜਿਹੜਾ ਹੁਣ ਕਰਮਚਾਰੀ ਉਹ ਕਹਿੰਦਾ ਮੈਂ ਸਿੱਧੇ ਤੌਰ ਤੇ ਰਿਸ਼ਵਤ ਨਹੀਂ ਲੈ ਸਕਦਾ, ਵਿੱਚ ਵਿਚੋਲੇ ਆ ਗਏ ਨੇ, ਪਰ ਰਿਸ਼ਵਤ ਦਾ ਕੰਮ ਉਦਾਂ ਹੀ ਚੱਲੇ ਜਾ ਰਿਹਾ।
ਇੱਕ
ਦੂਸਰੀ ਗੱਲ ਇਹ ਜਿਹੜੀ ਵਿਜੇ ਸਿੰਗਲਾ ਦੀ ਗੱਲ ਕਹੀ ਹੈ, ਤੇ ਜੇ ਸੀਐਮ ਨੇ ਕਿਹਾ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਜਾਂ ਉਹਨਾਂ ਤੇ ਕਾਰਵਾਈ ਹੋਈ, ਫਿਰ ਉਹ ਦੁਬਾਰਾ ਮੀਟਿੰਗ ਪਾਰਟੀ ਦੀ ਮੀਟਿੰਗਸ 'ਚ ਕਿਸ ਤਰੀਕੇ ਦੇ ਨਾਲ ਨਜ਼ਰ ਆ ਰਿਹਾ?
ਮੈਡਮ, ਸਭ ਤੋਂ ਪਹਿਲਾਂ ਮੈਂ ਸਾਥੀ ਬੁਲਾਰਿਆਂ ਦਾ ਇੱਕ ਸਵਾਲ ਹੈ, ਉਹ ਮਿਊਚੁਅਲ ਸਵਾਲ ਹੈ ਇਹਨਾਂ ਦਾ, ਉਹਦਾ ਜਵਾਬ ਦੇ ਦੇਣਾ ਚਾਹੁੰਦਾ।
ਬਿਲਕੁਲ ਬਿਲਕੁਲ ਜੀ।
ਇਹਨਾਂ ਦਰਅਸਲ ਇਹਨਾਂ ਦੇ ਸਵਾਲ 'ਚ ਹੀ ਨਾ ਜਵਾਬ ਹੈ।
ਹੂੰ
ਉਹ ਜਵਾਬ ਇੱਕ ਪ੍ਰਮਾਣ ਹੈ ਕਿ ਜਿਹੜੀ ਵਿਜੀਲੈਂਸ ਹੈ, ਅਸੀਂ ਬਿਲਕੁਲ ਨਿਊਟਰਲ ਬਾਡੀ ਕਰਕੇ ਛੱਡੀ ਹੋਈ ਹੈ, ਬਿਲਕੁਲ ਨਿਊਟਰਲ।
ਹੂੰ ਹੂੰ
ਜੇ ਕਿਸੇ ਦੇ ਖਿਲਾਫ ਕੋਈ ਸ਼ਿਕਾਇਤ ਆਂਦੀ ਹੈ ਤਾਂ ਪਰਚਾ ਦਰਜ ਹੁੰਦਾ ਹੈ ਜੀ। ਉਸ ਤੋਂ ਬਾਅਦ ਕੋਰਟ ਨੇ ਦੇਖਣਾ ਹੁੰਦਾ ਹੈ ਕਿ ਜਿਹੜੇ ਸਬੂਤ ਨੇ ਉਹ ਕਿੰਨੇ ਮਜ਼ਬੂਤ ਨੇ
ਰਾਘਵ ਚੱਡੇ ਨੂੰ ਕਿਉਂ ਨਹੀਂ ਫੜਿਆ ਫਿਰ? ਰਾਘਵ ਚੱਡੇ ਨੂੰ ਕਿਉਂ ਨਹੀਂ ਫੜਿਆ?
ਹੂੰ ਹੂੰ
ਜਾਂ ਉਹਨਾਂ 'ਚ ਘਾਟ ਵਾਧ ਹੈ ਜਾਂ ਕੋਈ ਮਿਸਅੰਡਰਸਟੈਂਡਿੰਗ ਹੈ, ਉਹ ਸਾਰਾ ਕੋਰਟ ਦਾ ਮਾਮਲਾ ਹੈ ਜੀ।
ਤੁਹਾਡਾ ਐਮਐਲਏ ਤੁਹਾਡਾ ਐਮਐਲਏ ਰਾਘਵ ਚੱਡਾ ਰਾਘਵ ਚੱਡਾ ਰਾਘਵ ਚੱਡੇ ਨੂੰ ਫੜੋ।
ਸਾਡਾ ਕੰਮ ਸੀ ਅਸੀਂ ਪਰਚਾ ਦੇ ਕੇ ਅਸੀਂ ਪਰਚਾ ਦੇ ਕੇ ਉਹਨਾਂ ਦੀ ਗ੍ਰਿਫਤਾਰੀ ਪਾਈ, ਅੱਗੇ ਮਾਮਲਾ ਕੋਰਟ ਨੇ ਦੇਖਣਾ ਹੁੰਦਾ।
ਹੂੰ ਹੂੰ
ਅਸੀਂ ਭਾਜਪਾ ਦੀ ਕੇਂਦਰ ਸਰਕਾਰ ਦੇ ਦੀ ਤਰ੍ਹਾਂ ਅਸੀਂ ਅਸੀਂ ਜੁਡੀਸ਼ਰੀ ਦੇ ਪ੍ਰੈਸ਼ਰ ਨਹੀਂ ਕਦੇ ਕਰਦੇ ਹੈਗੇ।
ਹੂੰ
ਨਾਲੇ ਇਹਨਾਂ ਦੀ ਜਿਹੜੇ ਇਹਨਾਂ ਨੇ ਜਿਹੜੇ ਇਹਨਾਂ ਕੋਲ ਜਿਹੜੀ ਵਾਸ਼ਿੰਗ ਮਸ਼ੀਨ ਇਹਨਾਂ ਨੇ ਰੱਖੀ ਹੋਈ ਹੈ, ਉਹ ਸਾਡੇ ਕੋਲ ਨਹੀਂ ਹੈਗੀ।
ਹੂੰ
ਇਹਨਾਂ ਦੀ ਵਾਸ਼ਿੰਗ ਮਸ਼ੀਨ 'ਚ ਤਾਂ ਦੁਨੀਆ ਜਹਾਨ ਦੇ ਕਰਪਟ ਬੰਦੇ ਲਿਆ ਕੇ ਅਗਲੇ ਭਾਜਪਾ ਦਾ ਗਲਾ ਗਲ 'ਚ ਪੱਟਾ ਪਵਾ ਕੇ ਅਗਲੇ ਦਿਨ ਕਹਿ ਦਿੰਦੇ ਨੇ ਜੀ ਇਹਨਾਂ ਦਿਨਾਂ ਦਾ ਪਾਕ ਪਵਿੱਤਰ ਸਾਫ਼ ਨਹੀਂ ਹੈਗਾ।
ਹੂੰ
ਇਹ ਰਹੀ ਗੱਲ ਕਾਂਗਰਸ ਦੀ ਜੀ, ਕਾਂਗਰਸ ਉੱਪਰ ਤੋਂ ਲੈ ਕੇ ਥੱਲੇ ਤੱਕ ਕੀ ਇਹਨਾਂ ਨੇ ਪਚੱਤਰ ਸਾਲਾਂ ਦੇ ਵਿੱਚ ਇਹਨਾਂ ਨੇ ਗਦਰ ਮਚਾਇਆ ਹੈ ਦੋਵੇਂ ਪਾਰਟੀਆਂ ਨੇ। ਇਹ ਇਹ ਪੰਜਾਬ ਦਾ ਤੇ ਦੇਸ਼ ਦਾ ਬੱਚਾ
ਹੂੰ
ਸ਼ਰਮ ਕਰੋ, ਸ਼ਰਮ, ਉਹ ਸ਼ਰਮ ਕਰੋ।
ਬੱਚਾ ਜਾਣਦਾ ਹੈ। ਜੇ ਦੋ ਹਜ਼ਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ, ਉਹ ਇਸੇ ਚੀਜ਼ ਦਾ ਵਿਰੋਧ ਚੱਲਿਆ ਸੀ।
ਆ ਜਿਹੜੇ ਚੈਨਲ ਤੇ ਬੋਲ ਰਹੇ ਨੇ, ਪ੍ਰਾਈਵੇਟ ਚੈਨਲ ਆਏ, ਜਿਹੜਾ ਬੋਲੀ ਜਾਵੇ ਕਾਰ ਕਾਂਗਰਸ ਨੇ ਬਚਾਇਆ, ਸ਼ਰਮ ਕਰੋ ਮਾੜਾ ਮੋਟਾ ਗੱਲ ਕਰਕੇ।
ਅਸੀਂ ਤਾਂ ਉਹਨਾਂ ਤੋਂ ਵਿੱਚ ਜਨਮ ਲਿੱਤਾ ਹੋਇਆ। ਰਹੀ ਰਹੀ ਗੱਲ ਮੈਡਮ, ਜਿਹੜੇ ਕਹਿ ਰਹੇ ਨੇ ਕਿ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਨੇ, ਪਚੱਤਰ ਸਾਲ ਹੋ ਗਏ ਇਹ ਗੰਦ ਪਿਆਂ ਨੂੰ ਜੀ।
ਹੂੰ ਹੂੰ
ਇਹ ਜਿਹੜੀ ਜੋਕ ਹੈ ਨਾ ਜੀ, ਇਹ ਪੰਜਾਬ ਦੀ ਜੜ 'ਚ ਲੱਗੀ ਹੋਈ ਹੈ ਜਿਹੜੀ, ਇਸ ਨੂੰ ਪੱਟ ਕੇ ਸਿੱਟਣ 'ਚ ਅਸੀਂ ਕਾਬਲ ਆ ਤੇ ਸਿੱਟ ਰਹੇ ਆ।
ਉਹੀ ਗੱਲ ਉਹੀ ਗੱਲ ਮੈਂ ਕਹਿ ਰਹੀ ਸੀ ਕਿ ਇੱਕ ਸਿਸਟਮ ਹੀ ਇਦਾਂ ਦਾ ਡਿਵੈਲਪ ਹੋ ਗਿਆ ਜਿਹਨੂੰ ਤੋੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਮੈਂ ਇਹ ਇਸ ਮੈਂ ਪਚੱਤਰ ਸਾਲ ਦਾ ਜਿਹੜਾ ਇਹ ਗੰਦ ਹੈ, ਜਿਹੜਾ ਇਹ ਗੰਦਗੀ ਜਿਹੜੀ ਪਚੱਤਰ ਸਾਲ ਦੀ ਇਕੱਠੀ ਹੋਈ ਹੋਈ ਹੈ, ਉਹ ਅਸੀਂ ਸਾਫ਼ ਕਰ ਰਹੇ ਹਾਂ।
ਹੂੰ
ਕੇਵਲ ਸਾਢੇ ਤਿੰਨ ਸਰਕਾਰ ਸਾਲ ਦੀ ਸਰਕਾਰ 'ਚ ਅਸੀਂ ਅਸੀਂ ਮਿਸਾਲੀ ਕਾਰਵਾਈਆਂ ਕੀਤੀਆਂ ਨੇ ਜੀ।
ਜਸਵਿੰਦਰ ਜੀ ਕੁਝ ਕਹਿਣਾ ਚਾਹੁੰਦੇ ਇੱਥੇ, ਸਾਡੇ ਕਾਂਗਰਸ ਦੇ ਪ੍ਰਵਕਤਾ ਜਸਵਿੰਦਰ ਜੀ। ਜਸਵਿੰਦਰ ਜੀ ਆਪਣੀ ਗੱਲ ਕਹੋ ਜਸਵਿੰਦਰ ਜੀ।
ਦੇਖੋ ਜੀ, ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਕਾਂਗਰਸ ਨਾਲ ਆਪਦਾ ਮੁਕਾਬਲਾ ਨਾ ਕਰਿਆ ਕਰੋ। ਕਾਂਗਰਸ ਇੱਕ ਸੌ ਚਾਲੀ ਸਾਲ ਪੁਰਾਣੀ ਪਾਰਟੀ ਹੈ, ਜਿਹਦੇ ਚੋਂ ਬਾਹਠ ਸਾਲ ਅਸੀਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ, ਤੇ ਉਸ ਤੋਂ ਬਾਅਦ ਸਾਡੇ ਪਹਿਲੇ ਜਿਹੜੇ ਪ੍ਰਧਾਨ ਮੰਤਰੀ ਸੀ ਪੰਡਿਤ ਜਵਾਹਰ ਲਾਲ ਨਹਿਰੂ, ਉਹਨਾਂ ਨੇ ਆਪਦੀ ਹਜ਼ਾਰਾਂ ਏਕੜ ਜ਼ਮੀਨ, ਆਪਦੇ ਬੰਗਲੇ, ਸਾਰਾ ਕੁਝ ਦੇਸ਼ ਦੇ ਨਾਂ ਕਰਾਇਆ ਸੀ।
ਹੂੰ ਹਾਂ,
ਤੁਸੀਂ ਕਾਂਗਰਸ ਦਾ ਮੁਕਾਬਲਾ ਨਹੀਂ ਕਰ ਸਕਦੇ। ਸਾਡੀ ਜਿਹੜੀ ਵਿਚਾਰਧਾਰਾ
ਠੀਕ ਹੈ, ਅਸੀਂ ਮੁਕਾਬਲਾ ਕਰਨ ਇੱਥੇ ਨਹੀਂ ਬੈਠੇ, ਗੱਲ ਕਰਪਸ਼ਨ ਦੀ ਹੋ ਰਹੀ, ਗੱਲ ਪੰਜਾਬ ਦੀ ਹੋ ਰਹੀ ਹੈ, ਬੈਟਰ ਹੈ ਆਪਾਂ ਸਟਿਕ ਟੂ the ਟੌਪਿਕ ਰਹੀਏ।
corruption ਦੇ ਨਾਲ ਜੁੜੀ ਹੋਈ ਗੱਲ ਹੈ ਇਹ।
ਜੀ ਜੀ
ਅਸੀਂ ਦੇਸ਼ ਭਗਤਾਂ ਦੀ ਪਾਰਟੀ, ਅਸੀਂ ਕੁਰਬਾਨੀਆਂ ਕੀਤੀਆਂ, ਅਸੀਂ ਦੇਸ਼ ਬਣਾਇਆ, ਅਸੀਂ ਸੰਵਿਧਾਨ ਬਣਾਇਆ, ਚਲਾਇਆ।
ਹੂੰ ਠੀਕ ਹੈ ਠੀਕ ਹੈ, ਉਹ ਬਿਲਕੁਲ ਤੁਹਾਡੀ ਗੱਲ ਠੀਕ ਹੈ, ਲੇਕਿਨ ਆਮ ਆਦਮੀ ਪਾਰਟੀ ਵੀ ਇਸ ਵੇਲੇ ਪੰਜਾਬ ਦੀ ਸੱਤਾ 'ਚ ਬੈਠੀ ਹੈ ਤੇ ਗੱਲ ਇੱਥੇ ਪੰਜਾਬ ਦੇ ਭ੍ਰਿਸ਼ਟਾਚਾਰ ਦੀ ਹੋ ਰਹੀ ਹੈ ਤੇ ਕੋਈ ਕੰਪੀਟੀਸ਼ਨ ਕਰਨ ਅਸੀਂ ਨਹੀਂ ਬੈਠੇ, ਅਸੀਂ ਪੰਜਾਬ ਦੀ ਗੱਲ ਕਰਨ ਬੈਠੇ ਹਾਂ।
ਬੋਲਦੇ ਕਿਉਂ
ਗੁਰਚਰਨ ਜੀ, ਤੁਸੀਂ ਕੁਝ ਕਹਿ ਰਹੇ ਸੀ?
ਨਹੀਂ, ਮੈਨੂੰ ਮੈਨੂੰ ਗੱਲ ਤਾਂ ਪੂਰੀ ਕਰਨ ਦਿਓ ਮੈਡਮ, ਐ ਨਹੀਂ ਕੀ ਗੱਲ। ਇਹ ਇਹਨਾਂ ਇਹ ਇਹ
ਅੱਛਾ ਜਸਵਿੰਦਰ ਜੀ ਬੋਲੋ ਬੋਲੋ ਬੋਲੋ।
ਜੀ।
ਇਹਨਾਂ ਨੇ ਇਹਨਾਂ ਨੇ ਦੇਸ਼ ਵਾਸਤੇ ਕੀਤਾ ਤਾਂ ਦੱਸੋ। ਸਾਡੀਆਂ ਕੁਰਬਾਨੀਆਂ ਹੈ, ਅਸੀਂ ਬੰਬਾਂ ਨਾਲ ਉੱਡੇ ਆ, ਅਸੀਂ ਫਾਂਸੀਆਂ ਤੇ ਚੜ੍ਹੇ ਆ, ਅਸੀਂ ਕੁਰਬਾਨੀਆਂ ਕੀਤੀਆਂ ਦੇਸ਼ ਦੇ ਲਈ।
ਹੂੰ
ਇਹਨਾਂ ਇਹਨਾਂ ਦੇ ਕਿਸੇ ਨੇ ਕੀਤਾ ਤਾਂ ਦੱਸੋ ਨਾ ਮਾੜਾ ਜਿਹਾ। ਗੱਲ ਤਾਂ ਇਹ ਹੈ, ਇਹ ਤਾਂ ਕੱਲਾ ਦਖਲਬਾਜ਼ੀ ਦੂਸਰਬਾਜ਼ੀ ਕਰਨਗੇ।
ਟੌਪਿਕ ਤੇ ਆ ਜਾਈਏ। ਠੀਕ ਹੈ, ਟੌਪਿਕ ਤੁਹਾਡਾ ਮੈਂ ਬਲਬਲਾ ਤੁਹਾਡਾ ਸਮਝ ਰਹੀ ਹਾਂ, ਪਰ ਟੌਪਿਕ ਤੇ ਆ ਜਾਈਏ, ਸਾਡੇ ਕੋਲ ਸਮਾਂ ਘੱਟ ਹੈ। ਅਸੀਂ ਚੱਲਦੇ ਹਾਂ ਸਾਡੇ ਭਾਜਪਾ ਦੇ ਬੁਲਾਰੇ ਗੁਰਚਰਨ ਜੀ।
ਵਿਜੀਲੈਂਸ ਵਿਜੀਲੈਂਸ ਕਿਹਨੇ ਬਣਾਈ ਹੈ?
ਗੁਰਚਰਨ ਜੀ, ਤੁਸੀਂ ਕੁਝ ਕਹਿ ਰਹੇ ਸੀ।
ਵਿਜੀਲੈਂਸ ਨਹੀਂ ਕਾਰਵਾਈ ਕਰ ਰਹੇ ਆ, ਵਿਜੀਲੈਂਸ ਵੀ ਸਾਡੀ ਬਣਾਈ ਹੈ। ਫਿਰ ਕਾਨੂੰਨ ਮੂੰਹ ਜ਼ਬਾਨੀ ਕਾਨੂੰਨ ਥੋੜੀ ਚੱਲਦਾ, ਕਾਨੂੰਨ ਦੇ ਮੁਤਾਬਕ ਚੱਲਣਾ ਚਾਹੀਦਾ। ਕਾਨੂੰਨ ਦੇ ਮੁਤਾਬਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਮੁੱਖ ਮੰਤਰੀ ਹੈ, ਉਹ ਸਰਕਾਰ ਚਲਾਵੇ।
ਹਾਂ
ਇਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ ਹੋਇਆ, ਬਾਹਰਲੇ ਬੰਦੇ ਸਰਕਾਰ ਚਲਾਈ ਜਾਂਦੇ ਆ। ਕਾਨੂੰਨ ਕਿੱਥੇ ਰਹਿ ਗਿਆ?
ਜੀ
ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਦੇ ਤਹਿਤ ਤਾਂ ਕੁਝ ਨਹੀਂ ਹੋ ਰਿਹਾ।
ਜੀ ਜੀ ਜੀ
ਮੂੰਹ ਜ਼ਬਾਨੀ ਜਿਹਨੂੰ ਕਰਕੇ ਅੰਦਰ ਕਰ ਦਿੰਦੇ ਆ, ਕੋਈ ਉਹਦੇ ਤੇ ਕੋਈ ਗੱਲ ਨਹੀਂ।
ਜੀ ਜੀ ਬਿਲਕੁਲ ਠੀਕ ਜਸਵਿੰਦਰ ਜੀ, ਅਸੀਂ ਤੁਹਾਡਾ ਵਲਵਲਾ ਬਿਲਕੁਲ ਸਮਝ ਰਹੇ ਹਾਂ। ਇਸ ਵੇਲੇ ਸਮਾਂ ਥੋੜਾ ਜਿਹਾ ਮੇਰੇ ਕੋਲ ਘੱਟ ਹੈ, ਮੈਨੂੰ ਸਾਰਿਆਂ ਨੂੰ ਗੱਲ ਰੱਖਣ ਦਾ ਮੌਕਾ ਦੇਣਾ। ਗੁਰਚਰਨ ਜੀ, ਤੁਸੀਂ ਕੁਝ ਕਹਿ ਰਹੇ ਸੀ।
ਮੈਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਜਿਹੜੇ ਹੈਗੇ ਉਹਨਾਂ ਵੱਲੋਂ ਚਲਾਉਣੀ ਚਾਹੀਦੀ ਹੈਗੀ ਹੈ, ਜਦੋਂ ਕਿ ਦਿੱਲੀ ਦੀ ਨਕਾਰੀ ਹੋਈ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਤੇ ਕਰਪਸ਼ਨ ਚਾਰਜਸ ਲੱਗੇ ਹੋਏ ਨੇ, ਉਹ ਜ਼ਮਾਨਤ ਤੇ ਬਾਹਰ ਆਏ ਹੋਏ ਨੇ, ਉਹ ਪੰਜਾਬ ਦੇ ਵਿੱਚ ਆ ਕੇ ਕੀ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਕਰਪਸ਼ਨ ਰਹਿਤ ਕਰਨ ਵਾਸਤੇ ਆਏ ਆ ਪੰਜਾਬ, ਜਿਨ੍ਹਾਂ ਤੇ ਖੁਦ ਤੇ ਚਾਰਜਸ ਲੱਗੇ ਹੋਏ ਨੇ ਕਰਪਸ਼ਨ ਦੇ?
ਮੈਡਮ, ਡਿਬੇਟ ਭ੍ਰਸ਼ਟਾਚਾਰ ਤੇ ਹੋ ਰਹੀ ਹੈ, ਜੇ ਇਸ ਤੇ
ਚਾਰਜਸ ਸਿੱਧ ਨਹੀਂ ਹੋਏ,
ਦੂਜੀ ਗੱਲ,
ਲਿਆਣੀ ਹੈ ਮੈਂ
ਉਹ ਤੇ ਕਾਨੂੰਨ
ਮੈਨੂੰ ਮੈਨੂੰ ਗੱਲ ਪੂਰੀ ਕਰਨ ਦਿਓ,
ਮੈਂ ਮੈਂ ਇਸ ਟਰੈਕ ਤੇ ਵੀ ਖੇਡ
ਆਪਣਾ ਕੰਮ ਕਰ ਰਿਹਾ ਨਾ
ਮੈਨੂੰ
ਸਕਦਾ ਜੀ।
ਗੁਰਚਰਨ ਜੀ, ਉਹ ਤੇ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ।
ਮੈਨੂੰ ਗੱਲ ਪੂਰੀ ਕਰਨ ਦਿਓ, ਮੈਨੂੰ ਗੱਲ ਪੂਰੀ ਕਰਨ ਦਿਓ ਮੈਮ।
ਮੈਂ ਇੱਥੇ ਮੇਰਾ ਸਵਾਲ ਕੀ ਹੈ ਗੁਰਚਰਨ ਜੀ, ਮੇਰਾ ਸਵਾਲ ਇਹ ਨਹੀਂ ਹੈ ਕਿ ਕੌਣ ਪੋਲਿਟਿਕਸ ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ।
ਨੈਕਸਟ ਜੀ,
ਮੈਂ ਤੁਹਾਨੂੰ ਇਹ ਪੁੱਛ ਰਹੀ ਹਾਂ ਵੀ ਜੇ ਇੱਕ ਸਿਸਟਮ ਤੁਸੀਂ ਕਿਹਾ ਵੀ ਬਣਿਆ ਹੋਇਆ ਹੈ ਕਰਪਸ਼ਨ ਦਾ, ਉਹਨੂੰ ਤੋੜਨ ਦੇ ਲਈ ਸਾਨੂੰ ਪੰਜਾਬੀ ਹੋਣ ਦੇ ਨਾਤੇ ਕੀ ਕਰਨਾ ਚਾਹੀਦਾ?
ਮੈਂ ਦੱਸਦਾ ਜੀ, ਮੈਂ ਦੱਸਦਾ, ਇੱਕ ਉਦਾਹਰਨ ਦਿੰਦਾ ਹੈ, ਮੈਨੂੰ ਦੱਸ ਦੇਣ ਵੀ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ।
ਹਾਂਜੀ। ਹੂੰ
ਇੱਕ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਵਿਧਾਨ ਸਭਾ ਹਲਕਾ, ਉਹਦੇ ਵਿੱਚ ਉਹਦੇ ਐਮਐਲਏ ਨੇ ਰੂਲਿੰਗ ਪਾਰਟੀ ਦੇ, ਉਹਨਾਂ ਦੇ ਖਿਲਾਫ ਰੂਲਿੰਗ ਪਾਰਟੀ ਦੇ ਹੀ ਇੱਕ ਵਰਕਰ ਨੇ ਇਹ ਐਲੀਗੇਸ਼ਨ ਲਾਏ ਨੇ ਕਿ ਮੈਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਵਾਸਤੇ ਇੰਨੇ ਲੱਖ ਰੁਪਈਆ, ਵੱਡੀ ਅਮਾਉਂਟ, ਹਿਊਜ ਅਮਾਉਂਟ, ਵੀ ਇੰਨੇ ਲੱਖ ਰੁਪਈਆ ਮੈਥੋਂ ਮੰਗਿਆ ਗਿਆ, ਮੈਂ ਉਹਨਾਂ ਨੂੰ ਯੈਸ ਕਰਤੀ, ਕੁਝ ਪੈਸੇ ਮੈਂ ਦੇਤੇ, ਸੌਰੀ, ਤੇ ਉਸ ਤੋਂ ਬਾਅਦ ਮੈਨੂੰ ਪ੍ਰਧਾਨ ਨਹੀਂ ਬਣਾਇਆ ਗਿਆ, ਤਾਂ ਉਸ ਤੋਂ ਬਾਅਦ ਕਿਸੇ ਹੋਰ ਬੰਦੇ ਤੋਂ ਉਸ ਤੋਂ ਵੱਧ ਪੈਸੇ ਲੈ ਕੇ ਉਹਨੂੰ ਪ੍ਰਧਾਨ ਬਣਾ ਦਿੱਤਾ ਗਿਆ।
ਹਾਂ ਹੂੰ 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 ਹੂੰ
ਤਾਂ ਇਹ ਜਿਹੜੇ ਵਰਡਿੰਗ ਹੈਗੀ ਆ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦੀ ਆ, ਜਿਹਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਵਾਸਤੇ ਪੈਸੇ ਲੈ ਕੇ ਵਾਅਦਾ ਕੀਤਾ ਗਿਆ ਸੀ, ਤੇ ਉਹਨੇ ਜਦੋਂ ਇਹ ਦੱਸਿਆ ਕਿ ਹੋਰ ਕਿਸੇ ਨੂੰ ਦੂਜੇ ਨੂੰ ਜਿਹਨੂੰ ਬਣਾਇਆ ਉਹ ਤੋਂ ਮੇਰੇ ਤੋਂ ਵੱਧ ਪੈਸੇ ਲੈ ਲਏ, ਤਾਂ ਉਸ ਬੰਦੇ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਵੀ ਮੀਡੀਆ ਦੇ ਸਾਹਮਣੇ ਆ ਕੇ ਖੁੱਲ੍ਹੇਆਮ ਉਹਨੇ ਐਲੀਗੇਸ਼ਨ ਲਾਏ ਨੇ।
ਹਾਂ ਹੂੰ ਹੂੰ ਹੂੰ
ਠੀਕ ਹੈ, ਇਸ ਤੋਂ ਇਲਾਵਾ ਹੋਰ ਕਈ ਨੇ, ਟਾਈਮ ਥੋੜਾ ਮੈਂ ਜ਼ਿਆਦਾ ਨਹੀਂ ਲੈਂਦਾ।
ਹੂੰ
ਤਾਂ ਉਹਦੇ ਵਿੱਚ ਕੀ ਹੈ ਕਿ ਇਹ ਮੈਨੂੰ ਦੱਸਣ ਕਿ ਉਸ ਕੰਸਰਨਡ ਐਮਐਲਏ ਦੇ ਖਿਲਾਫ ਕੋਈ ਜਾਂਚ ਕਰਾਈ ਆ, ਕੋਈ ਕਾਰਵਾਈ ਕਰਾਈ ਆ, ਜਾਂ ਵਿਜੀਲੈਂਸ ਨੂੰ ਤੁਸੀਂ ਕਹਿ ਕੇ ਚੁੱਪ ਕਰਾਤਾ?
ਹੂੰ ਠੀਕ ਠੀਕ, ਮੈਂ ਤੁਹਾਡਾ ਸਵਾਲ ਸਮਝ ਗਈ, ਮੈਂ ਤੁਹਾਡਾ ਸਵਾਲ ਬਿਲਕੁਲ ਸਮਝ ਗਈ।
ਜੀ।
ਕਰਨਵੀਰ ਜੀ, ਮੋਟੀ ਮੋਟੀ ਗੱਲ ਇਹੀ ਹੈ ਕਿ ਚਲੋ zero tolerance policy ਤਾਂ ਗਵਰਨਮੈਂਟ ਲੈ ਕੇ ਆ ਗਈ ਹੈ, ਤੇ ਇਸ ਤੋਂ ਅੱਗੇ ਕੀ? ਕਿਉਂਕਿ zero tolerance policy ਦੇ ਬਾਅਦ ਵੀ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਕਰਪਸ਼ਨ ਦੀਆਂ, ਉਹ ਸਾਹਮਣੇ ਆ ਰਹੀਆਂ ਨੇ। ਕਿ ਹੋਰ ਵੀ ਸਖਤੀ ਦੀ ਜ਼ਰੂਰਤ ਹੈ, ਕਿ ਮਲਟੀਪਲ ਲੈਵਲਸ ਤੇ ਸਖਤੀ ਦੀ ਜ਼ਰੂਰਤ ਹੈ, ਜਾਂ ਕੁਝ ਹੋਰ ਜਿਹੜੀ ਹੈ ਉਹ ਬਾਡੀ ਬਣਾਉਣੀ ਚਾਹੀਦੀ ਹੈ, ਜਿੱਦਾਂ ਕਿ ਤੁਹਾਡੀ ਵਿਜੀਲੈਂਸ ਹੈ? ਕਿਸ ਤਰੀਕੇ ਦੇ ਨਾਲ ਸਖਤੀ ਕਰੋਗੇ ਜੋ ਕਿ ਇਹ ਸ਼ਿਕਾਇਤਾਂ ਆ ਰਹੀਆਂ ਇਹ ਖਤਮ ਹੋ ਜਾਣ?
ਮੈਂ ਉਦਾਹਰਨ ਦੇ ਕੇ ਤੁਹਾਨੂੰ ਤੁਹਾਨੂੰ ਮੇਰੇ ਨਾਲ ਦੇ ਬੁਲਾਰਿਆਂ ਨੂੰ ਜਵਾਬ ਦੇਣਾ ਚਾਹੁੰਦਾ ਜੀ, ਉਦਾਹਰਨਾਂ ਦੇ ਨਾਲ ਜਵਾਬ ਦਊਂਗਾ, ਬਿਨਾਂ ਉਦਾਹਰਨ ਤੋਂ ਕੋਈ ਜਵਾਬ ਨਹੀਂ ਦਊਂਗਾ ਜੀ।
ਜੀ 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 ਜੀ
ਭ੍ਰਸ਼ਟਾਚਾਰ ਦੇ ਵਿਰੋਧ ਦੇ ਵਿੱਚ ਅਸੀਂ ਕੰਟਰੋਲ ਕਰਨ ਦੇ ਲਈ ਕੀ ਕੀ ਕੰਮ ਕੀਤੇ ਨੇ, ਮੈਂ ਤੁਹਾਨੂੰ ਦੋ ਮਿੰਟ ਦੇ ਵਿੱਚ ਸਾਰੇ ਦੱਸ ਦਿੰਦਾ ਜੀ।
ਹੂੰ
ਸੀ ਅੱਜ ਤੋਂ ਪਹਿਲਾਂ ਜਿਹੜਾ ਭ੍ਰਸ਼ਟਾਚਾਰ ਮੰਨਿਆ ਜਾਂਦਾ ਹੁੰਦਾ ਸੀ ਕਿ ਥਾਣਿਆਂ 'ਚ ਜ਼ਿਆਦਾ ਮੰਨਿਆ ਜਾਂਦਾ ਹੁੰਦਾ ਸੀ ਕਿ ਤਹਿਸੀਲਾਂ 'ਚ ਜ਼ਿਆਦਾ ਮੰਨਿਆ ਜਾਂਦਾ ਸੀਗਾ ਜੀ।
ਬਿਲਕੁਲ, ਉਹ ਅੱਜ ਵੀ ਹੈ।
ਅਸੀਂ ਅਸੀਂ ਸੀਸੀਟੀਵੀ ਕੈਮਰੇ ਅਨਿਵਾਰ ਕਰਤੇ, ਅਤ ਜ਼ਰੂਰੀ ਕਰਤੇ ਕਿ ਜਦੋਂ ਰਜਿਸਟਰੀਆਂ ਹੋਣਗੀਆਂ ਤਾਂ ਉੱਪਰ ਸੀਸੀਟੀਵੀ ਕੈਮਰੇ ਹਰ ਹਾਲਤ ਵਿੱਚ ਲੱਗਣਗੇ। ਅਸੀਂ ਈਜ਼ੀ ਰਜਿਸਟਰੀ ਲੈ ਕੇ ਆਏ ਹਾਂ ਜੀ।
ਹੂੰ
ਈਜ਼ੀ ਰਜਿਸਟਰੀ ਦੇ ਤਹਿਤ ਅੜਤਾਲੀ ਘੰਟਿਆਂ ਦੇ ਵਿੱਚ ਤਹਿਸੀਲਦਾਰ ਨੂੰ ਰਜਿਸਟਰੀ ਕਰਨੀ ਹੀ ਪਏਗੀ।
ਹੂੰ
ਆਨਲਾਈਨ ਪੇਮੈਂਟ ਕਰਤੀ, ਚਾਹੇ ਉਹ ਸਟਾਂਪ ਦੀ ਪੇਮੈਂਟ ਹੋਵੇ, ਚਾਹੇ ਸਰਕਾਰ ਦੀ ਕੋਈ ਹੋਰ ਡਿਊਟੀ ਪੇ ਕਰਨ ਦੀ ਜਿਹੜੇ ਪੇਮੈਂਟ ਹੈ, ਉਹ ਸਾਰੀਆਂ ਅਸੀਂ ਆਨਲਾਈਨ ਕਰਤੀਆਂ ਤੇ ਆਨਲਾਈਨ ਘਰ ਬੈਠਾ ਬੰਦਾ ਆਪਣੀ ਰਜਿਸਟਰੀ ਤਹਿਸੀਲ 'ਚ ਭੇਜ ਸਕਦਾ।
ਹੂੰ ਹੂੰ
ਉਹਨੂੰ ਤੁਸੀਂ ਯਕੀਨ ਕਰਿਓ, ਉਹ ਅੜਤਾਲੀ ਘੰਟੇ 'ਚ ਉਹ ਵਚਨਬੱਧ ਨੇ, ਜੇ ਉਹ ਨਹੀਂ ਕਰਦੇ ਤਾਂ ਉਹਨਾਂ ਖਿਲਾਫ ਕਾਰਵਾਈ ਹੁੰਦੀ ਹੈ।
ਹੂੰ ਹੂੰ
ਅਸੀਂ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਮਾਨਯੋਗ ਚੀਫ ਸੈਕਟਰੀ ਪੰਜਾਬ ਸਾਹਿਬ ਨੇ ਇੱਕ ਚਿੱਠੀ ਕੱਢੀ ਸਾਰੇ ਵਿਭਾਗਾਂ ਪੰਜਾਬ ਦਿਆਂ ਨੂੰ ਕਿ ਉਹਦੇ ਵਿੱਚ ਜੇ ਜ਼ਿਲ੍ਹੇ ਵਿੱਚ ਭ੍ਰਸ਼ਟਾਚਾਰ ਕੋਈ ਫੜਿਆ ਜਾਂਦਾ, ਸਿੱਧੇ ਸਿੱਧੇ ਤੌਰ ਤੇ ਐਸਐਸਪੀ ਸਾਹਿਬ ਉਹਦੇ ਜ਼ਿੰਮੇਵਾਰ ਹੋਣਗੇ।
ਹੂੰ ਜੀ ਜੀ ਬਿਲਕੁਲ ਕਰਨਵੀਰ ਜੀ, ਬਿਲਕੁਲ ਠੀਕ ਹੈ, ਮੇਰੇ ਕੋਲ ਸਮਾਂ ਥੋੜਾ ਜਿਹਾ ਘੱਟ ਹੈ।
ਐਸਡੀਐਮ ਸਾਹਿਬ ਜੇ ਤਹਿਸੀਲ ਦੇ ਵਿੱਚ ਹੁੰਦਾ ਤਾਂ ਐਸਡੀਐਮ ਸਾਹਿਬ ਜ਼ਿੰਮੇਵਾਰ ਹੋਣਗੇ, ਐਸਐਚਓ ਜ਼ਿੰਮੇਵਾਰ ਹੋਏਗਾ, ਕੰਨਾ ਕੰਸਰਨ ਡੀਐਸਪੀ ਉਹਦਾ ਜ਼ਿੰਮੇਵਾਰ ਹੋਏਗਾ।
ਬਿਲਕੁਲ ਨਹੀਂ, ਬਿਲਕੁਲ ਠੀਕ ਹੈ, ਸਟੈਪ ਚੁੱਕੇ ਜਾ ਰਹੇ ਨੇ, ਸਟੈਪ ਚੁੱਕੇ ਜਾ ਰਹੇ ਨੇ ਮੇਰੇ ਕੋਲ, ਲੇਕਿਨ ਸਮਾਂ ਸਮਾਂ ਬਹੁਤ ਘੱਟ ਹੈ ਮੇਰੇ ਕੋਲ, ਸਮਾਂ ਘੱਟ ਹੈ ਮੇਰੇ ਕੋਲ।
ਮੈਡਮ, ਇੱਕ ਮਿੰਟ ਮੈਂ ਤੁਹਾਡਾ ਹੋਰ ਲਵਾਂਗਾ। ਇਹ ਮੈਡਮ, ਅਸੀਂ ਗੁਰਸ਼ੇਰ ਸਿੰਘ ਡੀਐਸਪੀ ਉੱਥੋਂ ਮੈਂ ਇੱਕ ਮਿੰਟ ਲਵਾਂਗਾ ਜੀ।
ਕਰਨਵੀਰ ਜੀ, ਕਰਨਵੀਰ ਜੀ, ਸਮਾਂ ਬਹੁਤ ਘੱਟ ਹੈ
ਗੁਰਸ਼ੇਰ ਸਿੰਘ ਡੀਐਸਪੀ ਦੇ ਅਸੀਂ ਡੀਏ ਦਾ ਪਰਚਾ ਦਰਜ ਕੀਤਾ ਜੀ, ਇਨਵੈਸਟੀਗੇਸ਼ਨ ਕਰਕੇ ਕੀਤਾ ਜੀ।
ਜੀ। ਨਹੀਂ, ਠੀਕ ਹੈ, ਠੀਕ ਹੈ, ਉਹ ਤੁਹਾਡੀ ਗੱਲ ਨਾਲ ਅਸੀਂ ਐਗਰੀ ਹਾਂ ਕਿ at least step step ਤਾਂ ਚੁੱਕੇ ਜਾ ਰਹੇ ਨੇ, ਸਟੈਪ ਤਾਂ ਚੁੱਕੇ ਜਾ ਰਹੇ ਨੇ
ਕਿਵੇਂ ਕਰਤਾ ਜੀ? ਅਸੀਂ ਤੇ zero tolerance policy ਅਸੀਂ ਤਾਂ ਹੀ ਕੀਤਾ ਜੀ। ਨਾਲੇ ਜਦੋਂ ਨਾਲੇ ਜਦੋਂ ਕਾਂਗਰਸ ਭ੍ਰਸ਼ਟਾਚਾਰ ਦੀ ਗੱਲ ਕਰਦੀ ਹੈ ਨਾ ਜੀ, ਤਾਂ ਅੰਦਰੋਂ ਅੰਦਰ ਇੱਕ ਹਾਸਾ ਜ਼ਰੂਰ ਆਉਂਦਾ।
ਜੀ। ਕਰਨਵੀਰ ਜੀ, ਕਰਨਵੀਰ ਜੀ, ਕਰਨਵੀਰ ਜੀ, ਸਮਾਂ ਮੇਰੇ ਕੋਲ ਥੋੜਾ ਜਿਹਾ ਘੱਟ ਹੈ। ਆਪਾਂ ਦੁਬਾਰਾ ਇਸ ਮੁੱਦੇ ਤੇ ਫਿਰ ਬੈਠਾਂਗੇ ਤੇ ਖੁੱਲ ਕੇ ਗੱਲਬਾਤ ਕਰਾਂਗੇ, ਕਿਉਂਕਿ ਅੱਜ ਮੇਰੇ ਕੋਲ ਸਮਾਂ ਥੋੜਾ ਜਿਹਾ ਘੱਟ ਸੀ। ਤੇ ਤੁਹਾਡਾ ਸਾਰੇ ਸਤਿਕਾਰਯੋਗ ਪੈਨਲਿਸਟ ਦਾ ਸਾਡੇ ਨਾਲ ਇਸ ਚਰਚਾ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਬਹੁਤ ਧੰਨਵਾਦ। ਮੈਨੂੰ ਦਿਓ ਇਜਾਜ਼ਤ, ਧੰਨਵਾਦ।